ਹਰ ਦਿਨ ਦਾ ਮਸਲਾ ਚੱਕ ਕੇ ਅਸਲਾ, ਪੰਗੇ ਕਿਉਂ ਪਾਉਂਦੇ ਹੋ, ਪੰਗੇ ਕਿਉਂ ਪਾਉਂਦੇ ਹੋ?
ਤੂੰ ਜਨਾਨਾ ਹੈ, ਜਨਾਨਾ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋ, ਵਧੀਆ ਹੋ, ਵਧੀਆ ਹੀ ਚਾਹੀਦੇ ਹੋ। ਸਾਰਿਆਂ ਨਾਲੋਂ ਪਹਿਲਾਂ ਮੇਰੀਆਂ ਭੈਣਾਂ ਵੀਰ ਭਰਾਵਾਂ ਨੂੰ ਰੱਖਿਆ ਬੰਧਨ ਦੀਆਂ ਲੱਖ ਲੱਖ ਵਧਾਈਆਂ। ਰੱਖੜੀ ਤੁਹਾਡੇ ਲਈ ਖੁਸ਼ੀ ਦਾ ਤਿਉਹਾਰ ਲੈ ਕੇ ਆਵੇ। ਤੇ ਆ ਚੱਕੋ ਮੇਰੇ ਵੱਲੋਂ ਰੱਖੜੀ ਦਾ ਗਿਫਟ, ਲਿਆ ਕੇ ਦਸ ਰੁਪਈਆਂ ਦੇ ਸੈੱਲ ਪਾ ਲਿਓ, ਆਈਫੋਨ ਤੁਹਾਡੇ ਲਈ ਗਿਫਟ ਦਿੱਤਾ ਮੈਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਅੱਜ ਕਿਹੜੀਆਂ-ਕਿਹੜੀਆਂ ਆਈਟਮਾਂ ਲੈ ਕੇ ਆਂਦੀਆਂ ਨੇ। ਅੱਜ ਵਾਲੀਆਂ ਆਈਟਮਾਂ ਬਹੁਤ ਹੀ ਖਤਰਨਾਕ ਨੇ, ਕਿਉਂਕਿ ਅੱਜ ਤੁਹਾਡੇ ਭਰਾ ਨੇ ਲੈ ਕੇ ਆਂਦੀਆਂ ਨੇ ਨਿੱਕੀਆਂ ਨਿੱਕਰਾਂ ਵਾਲੀਆਂ ਆਈਟਮਾਂ। ਨਾਲ ਥੋੜੀਆਂ ਬੇਹੀਆਂ ਵਿਆਹੀਆਂ ਜੋੜੀਆਂ ਦੇਖ ਲਾਂਗੇ ਤੇ ਇਹਦੇ ਨਾਲ ਹੀ ਦੇਖ ਲਾਂਗੇ ਥੋੜੇ ਮੋਟੇ ਟੈਂਪੂ ਟੱਲੇ ਤੇ ਰਹਿੰਦੀ ਖੁੰਦੀ ਆ ਬਾਈ ਬਾਰੇ ਵੀ ਮਾੜੀ ਜੀ ਗੱਲਬਾਤ ਕਰ ਲਾਂਗੇ, ਇਹਦੇ ਬਾਈ ਨਾਲ ਕੀ ਭਾਣਾ ਵਾਪਰ ਗਿਆ। ਤਾਂ ਚਲੋ ਆਓ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਬਿਨਾਂ ਟਾਈਮ ਵੇਸਟ ਕਰੇ।
ਸੋ ਗਾਇਜ਼, ਮੇਰੇ ਹਸਬੈਂਡ ਨੇ ਮੈਨੂੰ ਬਹੁਤ ਸੋਹਣਾ ਸੂਟ ਗਿਫਟ ਕੀਤਾ ਆ।
ਲੈ ਹਸਬੈਂਡ, ਭੈਣ ਚੋ ਇੱਕ ਹੋਰ ਹਸਬੈਂਡ ਆ ਗਿਆ। ਉਹਨੇ ਛੇਤੀ ਤਾਂ ਬਹਿ ਰੂਪੀ ਆਪਣੇ ਰੂਪ ਨਹੀਂ ਬਦਲਦਾ ਜਿੰਨੀ ਛੇਤੀ ਇਹ ਹਸਬੈਂਡ ਬਦਲ ਦਿੰਦੀ ਹੈ।
ਤੇ ਕਹਿੰਦਾ ਤੂੰ ਰੱਖੜੀਆਂ ਤੇ ਆਪਣੇ ਪੇਕਿਆਂ ਦੇ ਘਰੇ ਸਿਰਫ ਇਹੀ ਸੂਟ ਪਾ ਕੇ ਜਾਣਾ, ਸੋਹਣੀ ਲੱਗਣੀ ਚਾਹੀਦੀ ਆ ਬਸ।
ਸੋਹਣੀ ਲੱਗਣ ਨੂੰ ਤੂੰ ਬੜੀ ਆਸਾਂ ਤੋਂ ਪਰੀ ਆਈ ਹੈ ਨਾ। ਆਓ ਮਾੜਾ ਜਿਹਾ ਸੂਟ ਬੰਨੀ ਦੇਖ ਲਈਏ ਕਿਹ ਜਿਹਾ ਤੇ ਕਿਹੜਾ ਦਾ ਹਸਬੈਂਡ ਹੈ, ਦਿਖਾ ਮਾੜਾ ਜਿਹਾ। ਨਵਾਂ ਹਸਬੈਂਡ ਆ ਲੈ, ਇਹ ਤਾਂ ਭੈਣ ਚੋ ਉਹੀ ਹੈ ਪੁਰਾਣਾ ਦੀਵਾ ਜਿਹਾ।
ਗਾਇਸ, ਮੇਰਾ ਹਸਬੈਂਡ ਲੈ ਕੇ ਆਇਆ ਸੂਟ, ਚਲੋ ਦਿਖਾਓ ਫੇਰ।
ਹੂੰ, ਲਾਲ ਲਾਲ ਰੰਗ, ਲਾਲ ਦੁਪੱਟੇ ਵਾਲੀ ਤੇਰਾ ਨਾਮ ਤੋਂ ਬਤਾ।
ਮੈਜੈਂਟਾ ਕਲਰ ਦਾ ਸੂਟ ਗਿਫਟਡ ਬਾय।
ਸੋਹਣਾ ਦੀ।
ਰੱਖੜੀ ਤੇ ਫੇਰ ਹੀ ਪਾ ਕੇ ਜਾਵਾਂ।
ਹੋਰ ਕੀ।
ਸੋ ਗਾਇਸ, ਆਪਾਂ ਸਟਿਚ ਕਰਕੇ ਫਿਰ ਆਪਾਂ ਉਸ ਦਿਨ ਪਾਵਾਂਗੇ। Thank you so much.
ਚਲੋ ਸ਼ੁਕਰ ਆ ਰੱਬ ਦਾ, ਇਹਨੇ ਕਿਸੇ ਨੂੰ ਤਾਂ ਆਪਣਾ ਵੀਰ ਸਮਝਿਆ।
ਬਾਤ ਤਾਂ ਸਹੀ ਹੈ।
ਇਹਨਾਂ ਦੀ ਵੀਡੀਓ ਤੇ ਯਾਦ ਆਇਆ ਯਾਰ, ਇਹਨਾਂ ਦਾ ਰੌਲਾ ਜਿਹਾ ਸੀਗਾ, ਉਹ ਨਿਬੜ ਨੁਬੜ ਗਿਆ ਕਿ ਤਲਾਕ ਵਾਲਾ ਕਿ ਨਹੀਂ ਨਿਬੜਿਆ, ਹਲੇ ਵਿੱਚ ਹੀ ਲਮਕਦਾ ਫਿਰਦਾ।
ਨਹੀਂ।
ਚੱਲ ਪਾਣੀ ਤੇ ਫੜ, ਚੱਲ ਆ ਵੀ ਫੜ।
ਜਮਾਂ ਨੀ ਕੋੜੀ ਹੈਗੀ, ਇਹ ਤਾਂ ਬਹੁਤ ਜਦੀ ਵਧੀਆ।
ਫੜ ਯਾਰ।
ਐਸੇ ਗਲੇ ਮੇਰੇ ਫੜ ਜਾ, ਜਿਹੜੀ ਸੌਂਦੀ ਨੀ ਹੈਗੀ।
ਆ ਫੜ, ਖਾ ਖਾ ਖਾ, ਥੋੜੀ ਜਿਹੀ ਖਾ ਲਾ, ਥੋੜੀ ਖਾ ਲਾ।
ਅੱਗੇ ਪੈਸੋ ਬੁਗੜਾ ਬੁਗੜੀ ਦੀ ਕਮੀ ਸੀਗੀ, ਲੈ ਇੱਕ ਹੋਰ ਆ ਗਈ ਕੁੜੀ ਜਾਵੇ ਦੇ। ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਕਿ ਭੈਣ ਚੋ ਆਪਦੀਆਂ ਰੰਨਾਂ ਦਿਖਾ ਕੇ ਕਿਉਂ ਨੈਟ ਤੇ ਪੈਸੇ ਵੱਟਦੇ ਆ। ਭੈਣ ਚੋ ਕੋਈ ਚੱਜ ਦਾ ਕੰਮ ਕਰ ਲੋ, ਰੰਨਾਂ ਕਿਉਂ ਖੱਸੀ ਕਰਦੀਆਂ ਫਿਰਦੀਆਂ ਆਪਦੀ ਨੈਟ ਤੇ? ਆਏ ਨੈਟ ਤੇ ਦਿਖਾ ਕੇ ਰੰਨਾਂ ਪੈਸੇ ਵੱਟਣ ਨਾਲੋਂ ਤਾਂ ਇਹਦੇ ਨਾਲ ਇਹਨਾਂ ਦੇ ਝੁਰਲੂ ਫਰਾ ਲਿਆ ਕਰੋ ਤੇ ਉਹਦੇ ਪੈਸੇ ਵੱਟ ਲਿਆ ਕਰੋ, ਉਹਦੇ ਵੀ ਜ਼ਿਆਦੇ ਬਣ ਜਾਣਗੇ ਸਾਲਿਓ।
ਤੂੰ ਸਮਝਾ?
ਹਰ ਦਿਨ ਦਾ ਮਸਲਾ ਚੱਕ ਕੇ ਅਸਲਾ, ਪੰਗੇ ਕਿਉਂ ਪਾਉਂਦੇ ਹੋ?
ਆਹ ਗਾਣੇ ਤੇ ਕੁੜੀਆਂ ਡਾਂਸ ਕਰਦੀਆਂ ਤਾਂ ਸੋਹਣੀਆਂ ਵੀ ਲੱਗਦੀਆਂ, ਕਿਉਂਕਿ ਇਹਨਾਂ ਨੇ ਤਾਂ ਆਪਦਾ ਚੱਤੜ ਹਿਲਾਉਣ ਵਾਲਾ ਧੰਦਾ ਹੀ ਲਾ ਰੱਖਿਆ। ਤੇ ਇੱਕ ਇਧਰੋਂ ਭੈਣ ਚੋ ਦਾ ਅੰਕਲ ਹੋਰ ਲੱਗਿਆ ਪਿਆ ਸਾਲਾ। ਉਹ ਬਾਬਾ ਤੂੰ ਆ ਕਿਹੜੀ ਕੰਮੀਂ ਪੈ ਗਿਆ ਯਾਰ, ਇਹਦੇ ਨਾਲ ਤਾਂ ਕੋਈ ਭੈਣ ਚੋ ਫੋਨ ਫਾਨ ਵੇਚਿਆ ਕਰ, ਚੋਰੀਆਂ ਚਾਰੀਆਂ ਕਰਿਆ ਕਰ, ਇੱਜ਼ਤ ਉੱਜ਼ਤ ਵੇਚਿਆ ਕਰ। ਭੈਣ ਚੋ ਤੂੰ ਆ ਕਿਹੜੀ ਕੰਮੀਂ ਪੈ ਗਿਆ, ਇਹਦੇ ਨਾਲ ਤਾਂ ਬਾਹਲਾ ਇਲਤੀ ਬਾਬਾ ਹੈ ਭੈਣ ਚੋ। ਪਤਾ ਨਹੀਂ ਰੱਬ ਨੇ ਇਹਦੇ ਕਿਹੜਾ ਕੀੜਾ ਪਾਤਾ ਇਹੋ ਜਿਹਾ ਅੰਦਰ ਜਿਹੜਾ ਭੈਣ ਚੋ ਦੰਦੀ ਇਹਦੇ ਚੱਤੜਾਂ 'ਚ ਵੜਦਾ ਤੇ ਨੱਚਣਾ ਕੇ ਰੀਲਾਂ ਤੇ ਲੱਗ ਜਾਂਦਾ। ਮਗਰ ਫਿਰ ਤੇ ਲੋਕ ਇਹਨੂੰ ਕੀ ਕਹਿੰਦੇ ਹੋਣੇ ਆ? ਆਹੀ ਕਹਿੰਦੇ ਹੋਣੇ ਆ ਕਿ ਇਹ ਚੌਰਾ ਹੈ ਭੈਣ ਦਾ ਯਾਰ।
ਇੱਕ ਆ ਹੈਗੀ ਆ ਘਾਟੇ ਦੀ ਜੰਮੀ ਖੱਸੀ ਰੰਨ ਦਾ ਡਿਜ਼ਾਈਨ ਦੇਖੋ ਭੈਣ ਚੋ। ਇਹਦਾ ਤੜਕੋ ਤੜਕੀ ਮੂੰਹ ਦੇਖ ਕੇ ਭੈਣ ਚੋ ਦਾ ਐਂ ਲੱਗਦਾ ਜਿਵੇਂ ਗਧੇ ਦੀ ਪੂਛ ਦੇ ਥੱਲੇ ਵਾਲਾ ਸਮਾਨ ਦੇਖ ਲਿਆ ਹੁੰਦਾ। ਹੁਣ ਉਹ ਸਿਆਣੇ ਬੰਦੇ ਨੂੰ ਪਤਾ ਹੋਊਗਾ ਗਧੇ ਦੀ ਪੂਛ ਦੇ ਥੱਲੇ ਕੀ ਹੁੰਦਾ।
ਪਾਣੀ ਟੁੱਟ ਚੁੱਕਿਆ ਸੀਗਾ ਤੇ ਬਾਕੀ ਮੀਂਹ ਕਾਫੀ ਆ, ਤਾਂ ਕਰਕੇ ਅਸੀਂ ਪਾਣੀ ਬੰਦ ਕਰਨ ਆ ਗਏ।
ਅੱਛਾ, ਮੀਂਹ ਤਾਂ ਸਾਰੇ ਕਿਤੇ ਪਈ ਜਾਂਦਾ, ਸਾਰੇ ਕਿਤੇ ਕਾਫੀ ਹੈ, ਕੱਲਾ ਤੁਹਾਡੇ ਪਿੰਡ ਕਿਹੜਾ ਲਹਿਦਾ ਆਇਆ? ਜੇਕਰ ਤੇ ਪਾਣੀ ਟੁੱਟ ਗਿਆ ਤਾਂ ਫਿਰ ਤੂੰ ਆਪਦੀ ਘਰ ਵਾਲੀ ਨੂੰ ਕਿਉਂ ਕਹੀ ਚਕਾਈ ਹੈ? ਤੂੰ ਆਪ ਚੱਕ। ਪਰ ਨਹੀਂ, ਕਾਹਨੂੰ, ਇਹ ਘਰੋਂ ਰਹਿ ਕਰਕੇ ਆਏ ਹੋਣਗੇ, ਆਖਣਗੇ ਵੀ ਤੂੰ ਲੈ ਨੱਕਾ ਬੰਨੀ, ਮੈਂ ਰੀਲ ਬਣਾਉਂਗਾ, ਫਿਰ ਆਪਾਂ ਨੂੰ ਵਿਊ ਆਉਣਗੇ, ਪੈਸੇ ਛਾਪਾਂਗੇ।
ਬਾਤ ਤਾਂ ਸਹੀ ਹੈ।
ਮੈਡਮ ਕਹਿੰਦੀ ਅੱਜ ਪਾਣੀ ਮੈਂ ਬੰਦ ਕਰਨਾਗਾ, ਤੇ ਚਲੋ ਮੈਂ ਕਿਹਾ ਆਪਣੇ ਕੰਮ ਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ ਹਨਾ, ਆਪਦਾ ਕੰਮ ਆ, ਆਪਦੀ ਖੇਤੀ ਆ।
ਰੀਲਾਂ ਵੀ ਬਣਾਓ ਤੇ ਕੰਮ ਵੀ ਕਰੋ।
ਹਾਂ।
ਨਾ ਨਾ ਨਾ, ਪਹਿਲਾਂ ਕੰਮ ਦਾ ਕੀ ਹੈ, ਕੰਮ ਤਾਂ ਬਾਅਦ ਚੋਂ ਕਰ ਲਾਂਗੇ, ਪਹਿਲਾਂ ਰੀਲ ਬਣਾ ਲਓ। ਭੈਣ ਚੋਦ, ਫਿਰ ਸਾਨੂੰ ਕੀ ਦੱਸਣ ਦੀ ਲੋੜ ਹੈ, ਇਹ ਤਾਂ ਸਾਨੂੰ ਵੀ ਪਤਾ। ਚਲੋ ਮੰਨਦੇ ਆ ਕਿ ਉਹਦਾ ਦਿਲ ਕਰਿਆ ਵੀ ਉਹ ਕਹਿੰਦੀ ਕੰਮ ਮੈਂ ਕਰੂੰਗੀ, ਤੇ ਫਿਰ ਤੂੰ ਕਿਉਂ ਕੈਮਰਾ ਚੱਕ ਕੇ ਰੀਲ ਬਣਾਈ ਜਾਂਦਾ ਭੈਣ ਚੋ? ਬਾਈ ਸਾਨੂੰ ਸਾਰਾ ਪਤਾ ਹੈ ਵੀ ਕਿੱਥੋਂ ਕੀ ਹੁੰਦਾ, ਤੁਸੀਂ ਕਿਰਪਾ ਕਰਕੇ ਆਪਦੀਆਂ ਘਰ ਵਾਲੀਆਂ ਨਾ ਦਿਖਾਇਆ ਕਰੋ। ਕਿਸੇ ਨਾ ਕਿਸੇ ਬਹਾਨੇ ਇਹਨਾਂ ਨੇ ਘਰ ਵਾਲੀਆਂ ਦਿਖਾਉਣੀਆਂ ਹੁੰਦੀਆਂ, ਕਿਉਂਕਿ ਵਿਊ ਆਉਂਦੇ ਆ, ਪੈਸਾ ਛਾਪਦੇ ਆ।
ਬਾਤ ਤਾਂ ਸਹੀ ਹੈ।
ਕਾਲਾ ਮਸਕਾਰਾ ਤੜਫਾਉਣ ਤੇ ਲੱਗਾ, ਮੁੰਡਿਆਂ ਚ ਧੜੇ ਜੇ ਬਣਾਉਣ ਤੇ ਲੱਗਾ।
ਸਾਲੀ ਮੈਨੂੰ ਵੀ ਕਦੇ-ਕਦੇ ਸੋਚ ਕੇ ਇਹ ਚੀਜ਼ ਦੀ ਹੈਰਾਨੀ ਹੁੰਦੀ ਹੈ ਕਿ ਆਪਣੀ ਦੇਸ਼ ਦੀ ਇੰਨੀ ਜਨਸੰਖਿਆ ਕਿਉਂ ਵਧੀ ਜਾਂਦੀ ਹੈ। ਭੈਣ ਚੋ ਮੈਨੂੰ ਤਾਂ ਪਤਾ ਹੀ ਅੱਜ ਲੱਗਿਆ ਕਿ ਆਪਣੇ ਦੇਸ਼ ਦੀ ਜਨਸੰਖਿਆ ਇੰਨੀ ਕਿਉਂ ਵੱਧਦੀ ਹੈ, ਕਿਉਂਕਿ ਓਨੀਆਂ ਤਾਂ ਬੁੜੀਆਂ ਨਹੀਂ ਆਪਣੇ ਜਵਾਕ ਨੂੰ ਜਨਮ ਦਿੰਦੀਆਂ ਜਿੰਨੇ ਭੈਣ ਚੋ ਦਾ ਟੈਂਪੂ ਆਪਦੇ ਜਵਾਕ ਜੰਮੀ ਜਾਂਦੇ ਆ। ਥੋੜਾ ਟਾਈਮ ਹੀ ਹੈ ਇੱਥੇ ਭੈਣ ਚੋ ਕੁੜੀਆਂ ਘੱਟ ਤੇ ਟੈਂਪੂ ਜ਼ਿਆਦੇ ਦਿਖਿਆ ਕਰਨਗੇ। ਜਿਹਦਾ ਵਿਆਹ ਹੁੰਦਾ ਨਾ ਕੁੜੀਆਂ ਨਾਲ ਕਰਾ ਲਓ, ਫਿਰ ਉਹ ਨਾ ਹੋਵੇ ਕਿਤੇ ਤੁਹਾਨੂੰ ਵੀ ਟੈਂਪੂ ਨਾਲ ਵਿਆਹ ਕਰਾਉਣਾ ਪੈ ਜੇ ਕਿਤੇ। ਜੇ ਕਿਤੇ ਤੁਹਾਨੂੰ ਤੁਹਾਡੇ ਕਰਮਾਂ ਦੇ ਵਿੱਚ ਟੈਂਪੂ ਲਿਖਿਆ ਹੋਇਆ ਤੇ ਤੁਹਾਨੂੰ ਟੈਂਪੂ ਨਾਲ ਵਿਆਹ ਕਰਾਉਣਾ ਪੈ ਗਿਆ ਤੇ ਫਿਰ ਲੈ ਦੇਖ ਲਓ, ਲਾ ਲਓ ਹਿਸਾਬ ਵੀ ਤੁਹਾਨੂੰ ਰੱਸਾ ਪਾ ਕੇ ਸਟਾਰਟ ਕਰਨਾ ਪਿਆ ਕਰੂ ਇੰਜਣ।
ਮੈਂ ਸੂਟ ਵਿੱਚ ਜ਼ਹਿਰ ਲੱਗਦੀ ਵੇ, ਜੀਨ ਵਿੱਚ ਵੀ ਲੱਗਾ ਨਾ ਮਾੜੀ।
ਯਾਰਾ ਜਿੰਮ ਵਾਲਿਆਂ ਦੀਆਂ ਕੁੜੀਆਂ ਦੇ ਜਿਹੜੇ ਮਾਪਿਓ ਰੀਲਾਂ ਦੇਖਦੇ ਹੋਣੇ ਆ ਤਾਂ ਇਹਨਾਂ ਨੂੰ ਦੇਖ ਕੇ ਕੀ ਕਹਿੰਦੇ ਹੋਣੇ ਆ? ਮੈਨੂੰ ਤਾਂ ਲੱਗਦਾ ਹੀ ਕਹਿੰਦੇ ਹੋਣੇ ਆ ਤਾਂ ਖੱਸੀ ਹੋ ਗਈ ਇਹ ਤਾਂ। ਭੈਣ ਚੋ ਹਾੜ ਦੇ ਮਹੀਨੇ ਦੁਪਹਿਰੇ ਕਿਤੇ ਟੱਟੀ ਆ ਜੇ ਬੰਦੇ ਨੂੰ, ਪਰ ਕਦੇ ਇਹੋ ਜਿਹੀ ਮੂਹਰੇ ਰੀਲ ਨਾ ਆਵੇ।
ਨੀ ਤੂੰ ਸੁਪਨੇ 'ਚ ਆ ਕੇ ਰਾਤੀ ਦਿਲ ਜਾ ਬਣਾ ਕੇ ਲਵ you ਲਿਖ ਗਈ।
ਮੈਨੂੰ ਲੱਗਦਾ ਹੁਣ ਬਚਣਾ ਮੁਸ਼ਕਲ ਹੀ ਹੋ ਗਿਆ, ਕਿਉਂਕਿ ਹੁਣ ਨੀਕਰਾਂ ਪਾ ਪਾ ਕੇ ਕੁੜੀਆਂ ਵੈਲਣਾ ਬਣਨ ਲੱਗੀਆਂ। ਹੋਰ ਤਾਂ ਸਾਰੀ ਦੁਨੀਆ ਭਲੀ ਆ, ਬਸ ਇੱਕ ਆ ਜਿੰਮ ਵਾਲੀਆਂ ਕੁੜੀਆਂ ਨੇ ਕੰਮ ਖਰਾਬ ਕਰਤਾ। ਮੈਂ ਕਿਉਂ ਕਹਿ ਰਿਹਾ? ਆ ਦੇਖੋ, ਲੈ ਲੈ ਲੈ, ਚੱਕ ਚੱਕ ਕੇ ਦਿਖਾਉਂਦੀਆਂ ਨਾ। ਨੀਕਰ ਦਾ ਰੰਗ ਕਿਹ ਜੀ ਪਾਈ ਐ, ਦੱਸੋ ਫਿਰ। ਸਾਂਭ ਲਓ, ਸਾਂਭ ਲਓ ਜੇ ਥੋਥੋਂ ਸਾਂਭਦੇ ਆ ਤਾਂ। ਪਤਾ ਨਹੀਂ ਰੱਬ ਨੇ ਹੀ ਐਡੇ ਐਡੇ ਲਾਤੇ ਕਿ ਰੱਬ ਨੇ ਹੀ ਵਧਾਤੇ। ਸਾਨੂੰ ਤਾਂ ਦੇਖਣ ਦੀ ਲੋੜ ਨਹੀਂ ਪੈਂਦੀ, ਉਹੀ ਬਥੇਰੇ ਦਿਖ ਜਾਂਦੇ ਆ ਵੀ ਕਿੱਡੇ ਕਿੱਡੇ ਆ।
ਕਿਸੇ ਵੀਰ ਨੇ ਬੜੀ ਸੋਹਣੀ ਲਾਈਨ ਲਿਖੀ ਹੈ ਕਿ ਮੌਤ ਆ ਜਾਵੇ, ਐਦਾਂ ਦੀ ਵੀਡੀਓ ਨਾ ਆਵੇ ਸਾਹਮਣੇ। ਗੱਲ ਤਾਂ ਸਹੀ ਹੈ ਵੀਰ ਤੇਰੀ, ਇੰਨੀ ਗਰਮੀ 'ਚ ਵੀ ਤੇਲ ਦੀ ਡੱਬੀ ਨਾਲ ਸੀਕ ਲਾ ਕੇ ਅੱਗ ਲਾ ਜਾਂਦੇ ਆ ਭੈਣ ਚੋ।
ਮਿੱਠੀ ਸ਼ਹਿਦ ਨਾਲੋਂ ਤਿੱਖੀ ਲੱਗੇ ਧੁੱਪ ਤੋਂ ਤੇ ਚਿੱਟੀ ਜਿਵੇਂ ਰੂੰ ਗੋਰੀਏ।
ਬਰਕਤ ਥੋੜੀ ਜ਼ਿਆਦਾ ਹੀ ਵੱਡੀ ਹੋ ਗਈ ਇਹਨਾਂ ਨੂੰ, ਐਂ ਕਰ ਵੱਢ ਕੇ ਕਿਤੇ ਦੂਰ ਸਿੱਟਿਆ ਸਾਲੀ ਨੂੰ। ਤੂੰ ਕੀ ਕਰਾਉਣੀ ਹੈ, ਤੇਰੇ ਕੀ ਕੰਮ ਹੈ, ਐਵੇਂ ਲੋਕਾਂ ਨੂੰ ਕਮਜ਼ੋਰ ਕਰਨ ਤੇ ਤੁਲੀ ਐ। ਇਹਦਾ ਮੂੰਹ ਦੇਖ ਕੇ ਗਾਂ ਵਾਲਾ ਬਾਬਾ ਵੀ ਇਹ ਸੋਚਦਾ ਹੋਊਗਾ ਕਿ ਮੈਂ ਇਹਨੂੰ ਬੁੜੀ ਸਮਝਾਂਗੇ ਸਾਲੇ ਨੂੰ ਬੰਦਾ। ਨਾ ਇਹ ਬੁੜੀ ਹੈ ਨਾ ਇਹ ਬੰਦਾ, ਅਸਲ ਦੇ ਵਿੱਚ ਇਹ ਹੈ ਟੈਂਪੂ ਦੇ ਘਰ ਵਾਲੇ ਤੇ ਭੀੜਰੀ ਦੇ ਮੁੰਡੇ ਦਾ ਪਿਓ ਦਾ ਨਾਮ ਹੈ ਛੱਕਾ।
ਮੰਨ ਗਈ ਤਰੀਕਾ ਧਰਮਪੁਰੇ ਵਾਲਿਆ ਵੇ, ਨਾਲੇ ਕੁੱਟੇ ਨਾਲੇ ਰੋਣ ਨੀ ਦਿੰਦਾ।
ਪਤਾ ਨਹੀਂ ਆਹ ਫੌਜੀ ਕਿਹੜੀ ਕੰਪਨੀ ਦੀ ਬੰਦੂਕ ਚੱਕੀ ਫਿਰਦਾ। ਫੌਜੀ ਜਿੱਡੀ ਹਿਸਾਬ ਨਾਲ ਇਹਦੀ ਹਾਈਟ ਹੈ ਨਾ, ਇਹ ਬੰਦੂਕ ਤੇਰੇ ਕੰਮ ਦੀ ਹੈ ਨਹੀਂ, ਤੈਨੂੰ ਤਾਂ ਥੱਲੇ ਦੱਬ ਲੈਂਦੀ ਹੋਊਗੀ। ਤੂੰ ਐ ਕਰ ਮੈਨੂੰ ਦੇ ਦੇ, ਮੈਂ ਚਲਾਇਆ ਕਰੂੰਗਾ ਇਹਦੀ ਲੱਤ ਤੇ ਲੱਤ ਧਰ ਕੇ ਗੋਲੀ, ਫਿਰ ਗੋਲੀਆਂ ਚੱਲਿਆ ਕਰਨਗੀਆਂ ਟਿਸ਼ਕਿਉਂ ਟਿਸ਼ਕਿਉਂ। ਆਹ ਕੁੜੀ ਨੇ ਆਹ ਚੀਜ਼ ਸਾਬਿਤ ਕਰਤੀ ਕਿ ਜਿਹੜੀ ਕੁੜੀ ਨੇ ਗੰਦ ਪਾਉਣਾ ਨਾ, ਉਹਨੇ ਸੂਟ ਪਾ ਕੇ ਵੀ ਗੰਦ ਪਾ ਦੇਣਾ। ਕੁੜੀ ਜਾਵੇ ਦੀ ਇਹਨਾਂ ਤਾਂ ਕੁੜਤੀ ਸੂਟ ਤੂੰ ਨਾ ਹੀ ਪਾਇਆ ਕਰ, ਇਹਨਾਂ ਤਾਂ ਕੱਛੀ ਬਲੈਣ ਪਾ ਲਿਆ ਕਰ।
ਬਾਤ ਸਹੀ ਹੈ।
ਜ਼ਿੰਦਗੀ ਰਹੀ ਤਾਂ ਤੈਨੂੰ ਬੰਗਲੇ ਬਣਾ ਦੂੰ ਜੇ ਯਾਰ ਤੇਰਾ ਬੇਰੁਜ਼ਗਾਰ ਗੋਰੀਏ।
ਜਿਹੜੇ ਹਿਸਾਬ ਨਾਲ ਇਹਨਾਂ ਦੇ ਹਾਲਾਤ ਹੈ ਨਾ, ਜੇ ਦੋ ਸਾਲ ਜ਼ਿੰਦਗੀ ਹੋਰ ਰਹਿ ਗਈ ਹੈ, ਬੰਗਲੇ ਤਾਂ ਛੱਡ, ਜਿਹੜੇ ਘਰ ਵਾਲੀਆਂ ਜੁੱਲੀਆਂ ਪਈਆਂ ਨਾ ਉਹ ਵੀ ਬਕਾ ਦੂਗਾ। ਸਿਰ ਤੋਂ ਚੁੰਨੀ ਲਾ ਕੇ ਆ ਵੀਡੀਓ ਤਾਂ ਆਪਣੇ ਵਾਲੀਆਂ ਵੀ ਬਣਾਉਂਦੀਆਂ ਦੇਖ ਲਓ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ ਕਿ ਪਾਕਿਸਤਾਨ ਵਾਲੀਆਂ ਵੀ ਵੀਡੀਓ ਬਣਾਉਂਦੀਆਂ, ਉਹ ਕਿੱਦਾਂ ਬਣਾਉਂਦੀਆਂ। ਤੇ ਆਹ ਦੇਖੋ ਪਾਕਿਸਤਾਨ ਦੀ ਕੁੜੀ ਨੇ ਰੀਲ ਬਣਾਈ ਕਿੱਡੀ ਸੋਹਣੀ, ਤੇ ਭੈਣ ਚੋਦ ਆਪਣੇ ਵਾਲੀਆਂ ਦੇਖ ਲਓ, ਜਿਹੜੀ ਰੀਲ ਨੂੰ ਦੇਖ ਕੇ ਭੈਣ ਚੋਦ ਦਿਲ ਖੁਸ਼ ਹੁੰਦਾ, ਤੇ ਆਪਣੇ ਵਾਲੀਆਂ ਕੁੜੀ ਹਵੇ ਦੀਆਂ ਮੁੰਮੇ ਹਿਲਾਈ ਜਾਂਦੀਆਂ।
ਤੋਂ ਸੰਗ ਗਈ,
ਰੱਬ ਨੂੰ ਜੇ ਹੋਇਆ ਮਨਜ਼ੂਰ ਆਉਂਗੀ।
ਠੰਡ ਵਿੱਚ ਬੈਠੇ ਅੱਧੀ ਰਾਤ ਲੰਘ ਗਈ।
ਪਤਾ ਨਹੀਂ ਯਾਰ ਅੱਜ ਦਾ ਯੂਥ ਕਿੱਧਰ ਨੂੰ ਚੱਲ ਪਿਆ। ਮੈਂ ਇਹਨਾਂ ਨੂੰ ਕਹਿੰਦਾ ਸੌਂ ਜਾਓ ਭਰਾਵੋ ਸੌਂ ਜਾਓ, ਕਿਉਂ ਯਾਰ ਅੱਜ ਤੁਸੀਂ ਭੈਣ ਚੋ ਸਾਡੇ ਵਰਗਿਆਂ ਦੇ ਫੇਫੜੇ ਸਾੜਨ ਤੇ ਲੱਗੇ ਪਏ ਹੋ। ਇੰਨੀ ਗਰਮੀ 'ਚ ਵੀ ਇਹ ਠੰਡ ਮਨਾਈ ਜਾਂਦੇ ਆ। ਸੌਂ ਜਾ ਭਰਾਵਾ, ਤੇਰੇ ਕੋਲੇ ਨਹੀਂ ਆਉਂਦੀ ਠੰਡ ਬਹੁਤ ਆ, ਸੌਂ ਜਾ।
ਮੈਂ ਤੁਹਾਨੂੰ ਪਹਿਲਾਂ ਦੇਖਿਆ ਕਿਤੇ, ਮੈਂ ਵੀ ਦੇਖਿਆ ਕਿਤੇ।
ਦੇਖ ਲੈ ਵੀ ਇਹਦੇ ਨਾਲ ਪੰਗਾ ਨਾ ਲੈ, ਪੈਂਤੀ ਲੱਖ ਦਾ ਮੁੱਦਾ ਇਹਦੇ ਤੇ। ਦੇਖ ਲੈ ਕੱਛੀਆਂ ਵੇਚ ਕੇ ਵੀ ਤੁਹਾਡੇ ਘਰ 'ਚ ਪੂਰਿਆ ਨਹੀਂ ਹੋਣਾ ਪੈਂਤੀ ਲੱਖ। ਜਿਹਦੇ ਵੀ ਪੱਲੇ ਪੈ ਜਾਂਦੀ ਹੈ ਨਾ, ਉਹਦੀਆਂ ਤੇ ਜੁੱਲੀਆਂ ਪਕਾ ਕੇ ਹਟਦੀ ਹੈ।
ਡਿਵਾਈਡਰ ਤੇ ਤੂੰ ਟਾਇਰ ਝਾੜ ਤੇ, ਡਿਵਾਈਡਰ ਤੇ ਤੂੰ ਟਾਇਰ ਝਾੜ ਤੇ।
ਦੇਖ ਲੈ ਜਿੱਦਣ ਅਸੀਂ ਚਾੜਤੇ ਨਾ ਡਿਵਾਈਡਰ ਤੇ ਟਾਇਰ, ਤੇ ਮੁੜ ਕੇ ਪਾਸੇ ਚੱਕ ਚੱਕ ਕੇ ਐਂ ਤੁਰਿਆ ਕਰੇਂਗੇ ਜਿਵੇਂ ਗਧੀ ਦੇ ਉੱਤੇ ਸਮਾਨ ਲੱਦਿਆ ਹੁੰਦਾ। ਇਹ ਕੁੜੀ ਹੋਵੇ ਤੇ ਟੈਂਪੂ ਜੇ ਸਾਲੇ ਜਨਾਨੇ ਜੇ ਕਰਦੇ ਦੇਖੀ ਐ।
ਤਾਣੇ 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 ਵੀ ਤੈਥੋਂ ਮੈਂ ਅਫੋਰਡ ਨਹੀਂ ਹੋਣੀ।
ਅਸੀਂ ਤੈਨੂੰ ਫੋੜ ਕਰਾਉਣੀ ਵੀ ਨਹੀਂ, ਤੈਨੂੰ ਫੋੜ ਕਰਾ ਕੇ ਅਸੀਂ ਭੈਣ ਚੋਦ ਟੈਂਪੂ ਪੈਦਾ ਕਰਨੇ ਆ। ਮੈਨੂੰ ਲੱਗਦਾ ਇਹਨੂੰ ਖਵਾ ਕੇ ਨਾ ਗਧੇ ਦੇ ਦੁੱਧ ਦਾ ਪਨੀਰ ਤੇ ਇਹਦੀ ਦੁੱਧ ਵਾਲੀ ਨਾੜ ਬੰਦ ਕਰਨ ਵਾਲੀ ਐ।
ਲੈ ਲੈ ਇੱਧਰ ਡਾਂਸ ਦੇਖੋ ਬੇਬੇ ਦਾ, ਭੈਣ ਚੋ ਘਰੇ ਇਹਨਾਂ ਨੂੰ ਚਾਹ ਦਾ ਕਹਿ ਦਿਓ ਤੇ ਇਹਨਾਂ ਦੇ ਗੋਡੇ ਦੁਖਣ ਲੱਗ ਜਾਂਦੇ ਆ, ਇੱਥੇ ਡਾਂਸ ਵੇਖੋ ਕਿਵੇਂ ਕਰਦੀਆਂ। ਚੰਗਾ ਹੋ ਗਿਆ ਰੱਬ ਨੇ ਇਹਨਾਂ ਦੇ ਲਾਏ ਨਹੀਂ, ਜੇ ਲਾ ਦਿੰਦਾ ਨਾ ਪਤਾ ਨਹੀਂ ਇਹਨਾਂ ਨੇ ਕੀ ਕੁਛ ਕਰਿਆ ਕਰਨਾ ਸੀ। ਕੁੜੀ ਐ ਵੇਦੀਏ ਪੋਤੇ ਪੋਤੀਆਂ ਵਾਲੀ ਐ, ਕੋਈ ਸ਼ਰਮ ਕਰ ਲਾ ਮਾੜੀ ਮੋਟੀ।
ਸਾਉਣ ਦਾ ਮਹੀਨਾ ਹੋਵੇ, ਪੈਂਦੀ ਬਰਸਾਤ ਹੋਵੇ।
ਕੋਠੇ ਉੱਤੇ ਚੜ੍ਹ ਕੇ ਚਿੱਤੜ ਦਿਖਾਉਂਦੀ ਅੱਲੜ ਮੁਟਿਆਰ ਹੋਵੇ।
ਕੁੜੇ ਤੂੰ ਵੀ ਜਮਾ ਲੱਗਦੀ ਐ ਯਾਰ ਨੂੰ ਸਲੇ ਕੁੜੇ।
ਚਲੋ ਮੰਨਿਆ ਬਹੁਤ ਸੋਹਣਾ ਸੂਟ ਪਾਇਆ, ਬਹੁਤ ਵਧੀਆ ਵੀ ਵਧੀਆ ਵੀ ਲੱਗੀ ਜਾਂਦੀ ਹੈ ਕੁੜੀ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਆ ਕੈਮਰਾਮੈਨ ਨੂੰ ਕਿਉਂ ਕਿਹਾ ਵੀ ਪਿੱਛੋਂ ਕੇ ਰੀਲ ਬਣਾਈ? ਉਹ ਪਿੱਛੋਂ ਤਾਂ ਤਾਂ ਬਣਾਈ ਹੈ ਨਾ ਤਾਂ ਕਿ ਪਿੱਛੋਂ ਚਿੱਤੜ ਹਿੱਲਣਗੇ ਤੇ ਵਿਊ ਆਉਣਗੇ। ਹੁਣ ਭਰਾ ਤੁਸੀਂ ਆਖੋਗੇ ਬਈ ਤੂੰ ਕਿਸੇ ਨੂੰ ਨਹੀਂ ਛੱਡਦਾ, ਜੇ ਕੋਈ ਨਿੱਕਰ ਪਾ ਕੇ ਆ ਜਾਂਦੀ ਹੈ ਤਾਂ ਉਹਨੂੰ ਵੀ ਚੱਕ ਲੈਣਾ, ਜੇ ਕੋਈ ਸੂਟ ਪਾ ਕੇ ਰੀਲ ਪਾਉਂਦੀ ਹੈ ਤੂੰ ਉਹਨੂੰ ਵੀ ਚੱਕ ਲੈਣਾ। ਮੈਂ ਇਹਨਾਂ ਨੂੰ ਤਾਂ ਚੱਕਦਾ ਤਾਂ ਕਿ ਇਹ ਪੌੜੀਆਂ ਹੌਲੀ ਵੀ ਚੜ੍ਹ ਸਕਦੀ ਸੀ। ਇਹਨੂੰ ਕਿਹਨੇ ਕਿਹਾ ਸੀ ਭੱਜ ਕੇ ਪੌੜੀਆਂ ਚੜ੍ਹ, ਪਰ ਪੌੜੀਆਂ ਅਸੀਂ ਹੌਲੀ ਚੜ੍ਹ ਹੀ ਨਹੀਂ ਸਕਦੇ, ਕਿਉਂਕਿ ਹੌਲੀ ਚੜਾਂਗੇ ਤਾਂ ਹੌਲੀ ਹਿੱਲਣਗੇ, ਭੱਜ ਕੇ ਚੜਾਂਗੇ ਤਾਂ ਤੇਜ਼ ਹਿੱਲਣਗੇ ਤੇ ਫਿਰ ਜ਼ਿਆਦਾ ਵਿਊ ਆਉਣਗੇ। ਇੱਕ ਚੀਜ਼ ਤਾਂ ਪਤਾ ਲੱਗ ਗਈ ਕਿ ਇਹ ਸਾਰਾ ਦਾ ਸਾਰਾ ਮਸਲਾ ਸਾਰਾ ਰੋਟੀ ਦਾ ਹੀ ਹੈ।
ਤੂੰ ਸਮਝਾ?
ਚਲੋ ਇੱਕ ਗੱਲ ਫੇਰ ਤੋਂ ਮੰਨਦੇ ਹਾਂ ਕਿ ਇਹਨੇ ਭੱਜ ਕੇ ਪੌੜੀਆਂ ਚੜ੍ਹਨੀਆਂ ਸੀ, ਪਰ ਕੈਮਰਾਮੈਨ ਨੂੰ ਤਾਂ ਕਹਿ ਸਕਦੀ ਨਾ ਇੱਕ ਸਾਈਡ ਤੋਂ ਐਂਗਲ ਲੈ ਸਕਦਾ ਸੀ, ਪਰ ਨਹੀਂ, ਦਿਖਾਉਣਾ ਹੀ ਜਦੋਂ ਪਿੱਛੇ ਵੀ ਇਹ ਲੋਕਾਂ ਨੂੰ ਕਹਿੰਦੀ ਹੈ ਦੇਖੋ ਦੇਖੋ ਵੀ ਕਿੱਡੇ ਕਿੱਡੇ ਲਾਏ ਰੱਬ ਨੇ ਸਾਡੇ। ਇੱਕ ਚੀਜ਼ ਦਾ ਤਾਂ ਪਤਾ ਲੱਗ ਗਿਆ ਵੀ ਲੋਕਾਂ ਨੇ ਇਹ ਚੀਜ਼ ਸਾਬਤ ਕਰਤੀ ਵੀ ਹੱਗਣ ਵਾਲੀ ਚੀਜ਼ ਤੋਂ ਹੀ ਪੈਸੇ ਬਣਨ ਲੱਗ ਗਏ।
ਇਹ ਕੈਸੇ ਹੋ ਗਿਆ?
ਧਰਮਰਾਜ ਦਿਖਦਾ ਕਿਹੋ ਜਿਹਾ?
ਧਰਮਰਾਜ ਧਰਮਰਾਜ ਦੀ ਇੰਦੀ ਦੀ ਦਾੜੀ ਚਿੱਟੀ ਤੇ ਲਾਲ ਸੂਹਾ ਹੈ, ਚਿੱਟੇ ਚਿੱਟਾ ਹੀ ਬਾਣਾ ਪਾਇਆ ਆ।
ਪੱਗ ਬੰਨ੍ਹਦਾ ਜਾਂ ਮੋਨੇ?
ਪਰਨਾ ਜਿਹਾ ਵਲਿਆ।
ਤਾਂ ਆਓ ਯਾਰ ਲਾਸਟ ਤੇ ਆ ਬਾਈ ਬਾਰੇ ਗੱਲਬਾਤ ਕਰ ਲੈਂਦੇ ਆ। ਦੇਖੋ ਯਾਰ ਮਰਨਾ ਜਿਉਣਾ ਤਾਂ ਸਭ ਦਾ ਬਣਿਆ ਹੋਇਆ, ਜਿਹੜਾ ਇਸ ਧਰਤੀ ਤੇ ਆਉਂਦਾ ਉਹਨੇ ਇੱਕ ਨਾ ਇੱਕ ਦਿਨ ਮਰਨਾ ਵੀ ਹੁੰਦਾ, ਪਰ ਕਿਸੇ ਨੂੰ ਮਾਰ ਦੇਣਾ ਉਹ ਗਲਤ ਗੱਲ ਹੈ ਯਾਰ। ਜੇਕਰ ਕਿਸੇ ਦੀ ਆ ਬਾਈ ਨਾਲ ਕੋਈ ਲਾਗ ਡਾਕ ਸੀਗੀ, ਉਹ ਕੋਈ ਕੁੱਟਮਾਰ ਕਰ ਲੈਂਦੇ, ਪਰ ਉਹਨੂੰ ਜਾਨੋਂ ਹੀ ਮਾਰਤਾ ਯਾਰ, ਇਹ ਤਾਂ ਬਹੁਤ ਮਾੜੀ ਗੱਲ ਹੈ। ਇਹ ਵੀ ਵਿਚਾਰੇ ਦੇ ਛੋਟੇ ਛੋਟੇ ਜਵਾਕ ਸੀਗੇ। ਬਾਕੀ ਕਿਉਂ ਮਾਰਿਆ, ਕਿਹਨੇ ਮਾਰਿਆ, ਕਿਹਦੀ ਗਲਤੀ ਸੀ, ਜਾਂ ਕੋਈ ਇਹਦੀ ਗਲਤੀ ਸੀ ਜਾਂ ਕੋਈ ਉਹਨਾਂ ਦੀ ਗਲਤੀ ਸੀਗੀ, ਹੁਣ ਇਹਦੇ ਬਾਰੇ ਤਾਂ ਆਪਾਂ ਕੋਈ ਸਪਸ਼ਟਿੰਗ ਨਹੀਂ ਕਰ ਸਕਦੇ। ਪਰ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਆ ਉਹ ਮੈਨੂੰ ਵੀ ਜ਼ਰੂਰ ਦੱਸਿਓ। ਜਸਟਿੰਗ ਦੀ ਮੰਗ ਕੀਤੀ ਜਾ ਸਕਦੀ ਹੈ, ਪਰ ਜਸਟਿੰਗ ਮਿਲਣਾ ਮੁਸ਼ਕਲ ਹੈ। ਮੈਨੂੰ ਤਾਂ ਲੱਗਿਆ ਨਹੀਂ, ਅੱਗੇ ਵੀ ਇੱਥੇ ਬਹੁਤ ਮਰ ਗਏ ਪਰ ਕਿਸੇ ਨੂੰ ਮਿਲਿਆ ਤਾਂ ਹੈ ਨਹੀਂਗਾ। ਚਲੋ ਕੋਈ ਬਾਤ ਨਹੀਂ, ਜੋ ਕੁਝ ਹੋਊਗਾ ਦੇਖੀ ਜਾਊਗੀ। ਤਾਂ ਫਿਲਹਾਲ ਯਾਰ ਅੱਜ ਦੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।